ਹਲਕਾ ਮਜੀਠਾ ਵਿੱਚ ਸਲਾਨਾ ਜਾਗਰਣ ਮਨਾਇਆ ਗਿਆ ਅਤੇ ਪੰਡਤ Gopal ਸਵਾਮੀ ਜੀ ਵੱਲੋਂ ਆਇਆਂ ਹੋਈਆਂ ਸੰਤਾਂ ਵਾਸਤੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਜਾਗਰਣ ਵਿੱਚ ਪਹੁੰਚੇ ਮੁੱਖ ਮਹਿਮਾਨ ਸਰਦਾਰ ਪਰਮਜੀਤ ਸਿੰਘ ਜੀ ਪੰਮਾ ਸੀਨੀਅਰ ਕਾਂਗਰਸ ਸਾਗੂ ਵੱਲੋਂ ਸੇਕ੍ਰੇਟ ਕੀਤੀ ਗਈ ਅਤੇ ਦੇਸ਼ ਭਗਤ ਪਰਿਵਾਰ ਤੋਂ ਜਗਦੀਸ਼ ਸਿੰਘ ਜੀ ਗੋਗਾ ਸਾਬਕਾ ਜਨਰਲ ਸੈਕਟਰੀ ਮਜੀਠਾ ਅਤੇ ਹੋਰ ਵਕ ਵਕ ਪਾਰਟੀਆਂ ਦਿਨ ਮੈਂਦੇ ਜਾਗਰਨ ਵਿੱਚ ਪਹੁੰਚ ਕੇ ਹਾਜ਼ਰੀ ਭਰੀ ਅਤੇ ਪੰਡਿਤ ਗੋਲ ਸਵਾਮੀ ਜੀ ਵੱਲੋਂ ਅਤੇ ਆਏ ਹੋਏ ਪਤਵੰਤਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਮਜੀਠਾ ਸ਼ਹਿਰ ਨੂੰ ਪੰਡਿਤ ਜੀ ਵੱਲੋਂ ਜਾਗਰਨ ਦੀ ਲੱਖ ਲੱਖ ਵਧਾਈ ਦਿੱਤੀ ਗਈ ਅਗਲੇ ਸਾਲ ਹਮ ਹਮਾ ਕੇ ਪਹੁੰਚਣ ਦੀ ਪੀਲ ਵੀ ਕੀਤੀ ਗਈ ਹਰਪ੍ਰੀਤ ਸਿੰਘ ਜੀ ਦੀ ਖਾਸ ਰਿਪੋਰਟ ਇੰਡੀਆ न्यू जन्म तक शर्मा राम से धर्म महादेव का घरवा तुझे का घरवा क्रम सके बहुत धावकारी एका अष्टगति साठ पंचाव सनातन देव तोड़ आनंद भर माया शिववा सनातन राजा कर्म दे हा नी काम रे रामैयाई कंद काट बोलिया आत्मा कर ना के चलो शिवारे जो

जगवे भू माना श्री

पे श्री प्राचीन श्री दुर्गा माता मंदिर मजीठा का बहुत ही प्राचीन विख्यात मंदिर है और यहाँ हर छ महीने बाद हर नवरात्रों माता जी का भव्य जागरण किया जाता है जिसमें सभी धर्म के भक्त लोग सम्मिलित होते हैं तमाम जो राजनीतिक पार्टियां हैं सभी के जो प्रधान यहाँ नतमस्तक होते हैं और सब नगर से बहुत माँ को प्यार और सम्मान है और इसी प्रकार माता जी के भक्त लोग दरबार में माता जी के आते रहें और आशीर्वाद प्राप्त करते रहें जागरन, जागरन। ये नौमा जागरण है और अब तक आठ हो चुके हैं ये नौमा जागरण है और बहुत ही भव्य और विधिवत प्रकार से हम इसको करते हैं संसार के जीवात्माओं के लिए प्राणियों के लिए किसी भी प्रकार के आर्थिक और प्राकृतिक आपदाओं का निवारण करने के लिए माँ भगवती का हम संकल्प से जो है जागरण करवाते हैं यज्ञ अपना कर और समस्त संसार के लिए मंगल कामना करते हैं मजीदेगी संगत नु हमारी तरफ से और माँ की तरफ से बहुत बहुत आशीर्वाद है और उनके लिए बहुत प्यार है और इसी प्रकार वो माँ के दरबार में नतमस्तक होते रहें और महारानी का आशीर्वाद प्राप्त करते रहें ਅੰਮ੍ਰਿਤਪੁਰਾਂ ਦੀ ਅੱਜ ਜਿਹੜਾ ਜਾਗਰਣ ਹੋ ਰਿਹਾ ਉਹਦੇ ਲਈ ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਅੱਜ ਤੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਦੁਰਗਾ ਅਸ਼ਮੀ ਤੇ ਮੈਂ ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਲੱਖ-ਲੱਖ ਵਧਾਈਆਂ ਆਖਦਾ ਹਾਂ ਮੈਂ ਪੰਡਤ ਜੀ ਦਾ ਪੰਡਤ ਜੀ ਸ੍ਰੀ ਗੋਪਾਲ ਗੋਸਵਾਮੀ ਜੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਥੇ ਸਲਾਨਾ ਮਾਤਾ ਜੀ ਦਾ ਜਾਗਰਣ ਬੜੇ ਵੱਡੀ ਧੂਮ-ਧਾਮ ਨਾਲ ਮਨਾਉਣਾ ਕੀਤਾ ਤੇ ਦੂਰੋਂ ਦੂਰੋਂ ਇੱਥੇ ਸੰਗਤਾਂ ਪਹੁੰਚ ਕੇ ਮਾਹ ਰਾਣੀ ਜੀ ਦਾ ਆਸ਼ੀਰਵਾਦ ਲੈ ਰਹੀਆਂ ਨੇ ਤੇ ਮੈਂ ਆਈਆਂ ਸੰਗਤਾਂ ਨੂੰ ਤੇ ਜਿਹੜੀਆਂ ਇੱਥੇ ਨਹੀਂ ਪਹੁੰਚ ਸਕੀਆਂ ਉਹਨਾਂ ਨੂੰ ਵੀ ਲੱਖ ਲੱਖ ਵਧਾਈਆਂ ਆਖਦਾ ਤੇ ਜਿਹੜੇ ਮਾਹ ਰਾਣੀ ਦੇ ਇੱਥੇ ਸੇਵਕ ਲੱਗੇ ਨੇ ਮਾਹ ਰਾਣੀ ਉਹਨਾਂ ਨੂੰ ਬਹੁਤ ਵੱਡੀ ਤਾਕਤ ਬਖਸ਼ੇ ਕਿ ਉਹ ਆਉਂਦੇ ਜਾਗਰਨ ਨੂੰ ਇੱਥੇ ਹੋਰ ਵੱਧ ਚੜ੍ਹ ਕੇ ਸੇਵਾ ਕਰਨ ਤੇ ਮੈਂ ਫੇਰ ਅਖੀਰ ਵਿੱਚ ਇੱਥੇ ਦੋ ਸਾਲਾਨਾ ਜਾਗਰਨ ਹੁੰਦੇ ਆ ਜੀ ਇੱਕ ਅਸੂਦਨ ਰਾਤਾਂ ਵਿੱਚ ਇੱਕ ਚੇਤਰ ਮਹੀਨੇ ਦੇ ਨਰਾਤਿਆਂ ਦੇ ਵਿੱਚ ਮਜੀਠੀ ਸੰਗਤਾਂ ਲੋਕਾਂ ਨੂੰ ਸੰਜੋਗ ਮਿਲਦਾ ਬਹੁਤ ਸਹਯੋਗ ਮਿਲਦਾ ਜੀ ਆਸ ਕਰਦੇ ਹਾਂ ਕਿ ਮਾਹ ਰਾਣੀ ਦੇ ਦਰਬਾਰ ਵਿੱਚ ਆਉਂਦੇ ਜਾਗਰਨ ਤੇ ਮਜੀਠੇ ਦੀ ਸੰਗਤ ਹੋਰ ਵੱਧ ਚੜ ਕੇ ਹਿੱਸਾ ਪਾਓਗੇ ਬਹੁਤ ਬਹੁਤ ਮਜੀਠੇ ਦੀ ਸੰਗਤ ਦਾ ਧੰਨਵਾਦ ਮਜੀਠੇ ਸ਼ਹਿਰ ਦੀ ਸੰਗਤ ਸਾਡਾ ਆਪਣਾ ਪਰਿਵਾਰ ਆ ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਕਾਂਗਰਸ ਪਾਰਟੀ ਵੱਲੋਂ ਸਾਰਿਆਂ ਨੂੰ ਫੇਰ ਦੁਬਾਰਾ ਲੱਖ ਲੱਖ ਵਧਾਈਆਂ ਆਖਦਾ ਹਾਂ ਜੈ ਮਾਤਾ ਦੀ ਜੈ ਮਾਤਾ ਦੀ ਜੈ ਮਾਤਾ ਦੀ